ਜਿੰਨੇ ਤੁਹਾਡੇ ਮੁਲਾਜ਼ਮ ਸਾਰੇ ਇੱਥੇ ਚਾਹੀਦੇ ਆ, ਨਹੀਂ ਹੋਣਗੇ ਤਾਂ ਮੈਂ ਨੋਟਿਸ ਕੱਢੂੰਗਾ, ਠੀਕ ਹੈ ਨਾ? ਗੈਰ ਹਾਜ਼ਰੀ ਲਾ ਕੇ ਮੈਂ ਡੀਸੀ ਨੂੰ ਭੇਜ ਦੇਣੀ। ਇੱਥੇ ਚਾਹੀਦੇ ਆ, ਅੱਜ ਵੀ ਹੋਣੇ ਚਾਹੀਦੇ ਸੀ। ਅੱਜ ਐਸਓ ਨੂੰ ਵੀ ਹੋਣਾ ਚਾਹੀਦਾ ਸੀ, ਅੱਜ ਤੁਹਾਡੇ ਜੇ ਇੱਥੇ ਸਾਰੇ ਉਹਨੂੰ ਜੇਈ ਨੂੰ ਵੀ ਹੋਣਾ ਚਾਹੀਦਾ ਸੀ, ਐਸਓ ਨੂੰ ਵੀ ਹੋਣਾ ਚਾਹੀਦਾ, ਇੱਕ ਅੱਧਾ ਮੁਲਾਜ਼ਮ ਹੋਰ। ਤੁਹਾਡਾ ਜ਼ਿੰਮੇਵਾਰੀ ਸਮਝ ਆ ਗਈ? ਤੁਹਾਡੇ ਲੈਵਲ ਤੇ ਕਿਸੇ ਕਿਸਮ ਦੀ ਕੋਈ ਦਿੱਕਤ ਸ਼ਹਿਰ ਵਾਸੀਆਂ ਨੂੰ ਆ ਗਈ ਤੇ ਜ਼ਿੰਮੇਵਾਰ ਤੁਸੀਂ ਹੀ ਹੋ, ਤੇ ਮੇਰੇ ਕੋਲੋਂ ਆਸ ਨਾ ਕਰਿਓ ਮੈਂ ਤੁਹਾਨੂੰ ਮਾਫ ਕਰੂੰਗੀ। ਬਹੁਤ ਹੋ ਗਿਆ, ਹਨੀਮੂਨ ਪੀਰੀਅਡ ਗਏ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੈਡਮ ਇੰਦਰਜੀਤ ਕੌਰ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਹੜਾ ਕਿ ਉਹਨਾਂ ਨੇ ਅੱਜ ਇਹ ਮੀਟਿੰਗ ਜਿਹੜੀ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਰੱਖੀ ਆ, ਜਿਸ ਵਿੱਚ ਸਭ ਤੋਂ ਪਹਿਲਾ ਮੁੱਦਾ ਸਾਡੇ ਸਕੂਲ ਦਾ ਬਹੁਤ ਵੱਡਾ ਮੁੱਦਾ ਆ, ਕਾਫੀ ਲੰਮੇ ਸਮੇਂ ਤੋਂ ਜਿਹੜਾ ਇਹ ਮੁੱਦਾ ਅਟਕਿਆ ਪਿਆ ਆ। ਮੈਂ ਵਧਾਈ ਦਾ ਪਾਤਰ ਵੀ ਆਖਦਾ ਮੈਡਮ ਨੂੰ ਕਿ ਸਾਡੇ ਸਕੂਲ ਦੇ ਜਿਹੜਾ ਨਿਰਮਾਣ ਹੋਣ ਜਾ ਰਿਹਾ ਆ। ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਰੇ ਸ਼ਹਿਰ ਵੱਲੋਂ ਵੀ ਵੀ ਤੁਸੀਂ ਸਾਡੇ ਸ਼ਹਿਰ ਦੀ ਸਿੱਖਿਆ ਨੂੰ ਮੁੱਖ ਰੱਖ ਕੇ ਜਿਹੜਾ ਕਿ ਸਕੂਲ ਦਾ ਨਿਰਮਾਣ ਫਿਰ ਤੋਂ ਦੁਬਾਰਾ ਸ਼ੁਰੂ ਕਰਨ ਜਾ ਰਹੇ ਹੋ। ਰਹੀ ਗੱਲ ਦੂਜੀ, ਜਿਵੇਂ ਕਿ ਬਬੀਤਾ ਸੰਧੂ ਜੀ ਨੇ ਦੱਸਿਆ ਕਿ ਉੱਥੇ ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉੱਥੇ ਜਿਹੜੀ ਨਸ਼ੇੜੀਆਂ ਦੀ ਭਰਮਾਰ ਆ, ਇੱਕ ਨਸ਼ਾ ਹੀ ਉੱਥੇ ਵੀ ਲੈਣ ਜਾਂਦੇ ਆ। ਮੈਡਮ, ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਉਹ ਨਸ਼ਾ ਛੁਡਾਊ ਕੇਂਦਰ ਸਿਰਫ ਨੂਰ ਮਹਿਲ ਦੇ ਜਿੱਥੇ ਜਿੱਥੋਂ ਆਉਂਦੇ ਆ ਨਾ, ਆਲੇ ਦੁਆਲੇ ਪਿੰਡਾਂ 'ਚੋਂ ਬਹੁਤ ਜ਼ਿਆਦਾ ਆ ਜਾਂਦੇ ਆ, ਤੇ ਉੱਥੇ ਆ ਕੇ ਪਲੈਨਿੰਗ, ਕੱਲ੍ਹ ਵੀ ਮੈਂ ਜਦੋਂ ਲੰਘ ਰਿਹਾ ਸੀ ਉਸ ਰੋਡ ਦੇ ਉੱਤੋਂ ਦੀ ਹੈ ਨਾ, ਦਾਤਰ ਕੋਈ ਲਈ ਫਿਰਦਾ, ਕੋਈ ਕੁਛ ਲਈ ਫਿਰਦਾ। ਇਸ ਕਰਕੇ ਮੁੱਖ ਮੰਗ ਆ ਵੀ ਜਿੱਥੋਂ ਆਂਦਾ ਆਪਣੇ ਪਿੰਡੋਂ ਹੀ ਲਵੇ ਨਸ਼ਾ, ਉਹ ਨਸ਼ਾ ਛੁਡਾਊ ਕੇਂਦਰ ਵਾਲਾ ਸਾਡੇ ਸ਼ਹਿਰ ਵਿੱਚ ਨਾ ਆਵੇ, ਅਸੀਂ ਉਹ ਪਸੰਦ ਨਹੀਂ ਕਰ ਰਹੇ। ਰਹੀ ਗੱਲ ਦੂਜੀ, ਇੱਕ ਗੱਲ ਹੋਰ ਆ ਜੀ, ਜਿਵੇਂ ਕਿ ਡਾਕਟਰ ਸ਼ਕਤੀ ਮਹਿੰਦਰੋ ਜੀ ਨੇ ਦੱਸਿਆ ਸੀਗਾ, ਸ਼੍ਰੀ ਗੁਰੂ ਰਵਿਦਾਸ ਚੌਂਕ ਵਿਖੇ ਜਿਹੜੇ ਕੂੜੇ ਦਾ ਡੰਪ ਆ ਅੱਗੇ ਤੋਂ ਅੱਗੇ ਵੱਧਦਾ ਜਾ ਰਿਹਾ ਆ, ਉੱਥੇ ਈਓ ਸਾਹਿਬ ਤੁਹਾਨੂੰ ਵੀ ਪਤਾ ਇੱਕ ਓਪਨ ਜਿਮ ਪਾਸ ਕਰਾਇਆ ਗਿਆ ਕਮੇਟੀ ਵੱਲੋਂ, ਔਰ ਲਗਭਗ ਨੌ ਮਹੀਨੇ ਦਾ ਸਮਾਂ ਬੀਤ ਚੁੱਕਾ ਆ, ਹਜੇ ਤੱਕ ਵੀ ਉਹ ਕਿਉਂ ਨਹੀਂ ਪ੍ਰੋਵਾਈਡ ਹੋ ਰਿਹਾ ਮੈਨੂੰ ਨਹੀਂ ਪਤਾ ਇਸ ਗੱਲ ਦਾ। ਵੀ ਅਸੀਂ ਉੱਥੇ ਇੱਕ ਓਪਨ ਜਿਮ ਪ੍ਰੋਵਾਈਡ ਕਰਾਇਆ ਉਹਦੇ ਕੰਧ ਦੇ ਨਾਲ ਨਾਲ। ਫਿਰ ਇੱਕ ਸਟੇਡੀਅਮ ਦੇ ਵਿੱਚ ਆਪਾਂ ਦੁਸਹਿਰਾ ਗਰਾਊਂਡ ਦੇ ਵਿੱਚ ਲਾਈਟਾਂ, ਉਹ ਮਤਾ ਵੀ ਇਹ ਉੱਥੇ ਜੀ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਲੈ ਕੇ ਇੱਕ ਸੁੰਦਰੀਕਰਨ ਵਾਸਤੇ ਉੱਥੇ ਆਪਾਂ ਓਪਨ ਜਿਮ ਕਿਹਾ ਸੀਗਾ। ਮੇਰੀ ਮੁੱਖ ਮੰਗ ਸੀਗੀ, ਸਾਰੇ ਸਾਡੇ ਕੌਂਸਲਰ ਸਾਹਿਬਾਨ ਨੇ ਵੀ ਉਹ ਮਤਾ ਪਾਸ ਕਰ ਦਿੱਤਾ ਸੀ। ਜਦੋਂ ਸ਼ਿਵ ਭਾਈ ਨੂੰ ਕਹਿੰਦੇ ਵੀ ਐਸਓ ਸਾਹਿਬ ਨਹੀਂ ਆਂਦੇ, ਟੈਂਡਰ ਕਹਿੰਦੇ ਤਾਂ ਨਹੀਂ ਲੱਗ ਰਿਹਾ, ਐਸਟੀਮੇਟ ਨਹੀਂ ਲੱਗ ਰਿਹਾ। ਇੱਕ ਦੁਸਹਿਰਾ ਗਰਾਊਂਡ ਦੇ ਵਿੱਚ ਛੋਟੀ ਜਿਹੀ ਗਰਾਊਂਡ ਆ ਸਾਡੇ ਕੋਲ, ਅਸੀਂ ਉੱਥੇ ਬੱਚੇ ਕਾਫੀ ਖੇਡਦੇ ਆ ਜੀ, ਕ੍ਰਿਕਟ ਦੀ ਗਰਾਊਂਡ ਆ ਉਹ। ਉੱਥੇ ਇੱਕ ਆਲੇ ਦੁਆਲੇ ਸਾਰੇ ਸਟੇਡੀਅਮ ਦੇ ਵਿੱਚ ਲਾਈਟਾਂ ਵਾਸਤੇ ਵੀ ਮਤਾ ਪਾਸ ਕਰਵਾਇਆ ਵੱਡੇ ਪੋਲਾਂ ਦੇ ਉੱਤੇ। ਹਾਂਜੀ, ਤੇ ਉਹ ਵੀ ਹੈ ਨਾ ਵੀ ਕਹਿੰਦੇ ਵੀ ਟੈਂਡਰ ਨਹੀਂ ਲੱਗ ਰਿਹਾ ਜੀ। ਮੈਡਮ, ਇਹੀ ਦੋ ਚਾਰ ਮੰਗਾਂ ਹੈਗੀਆਂ, ਬਾਕੀ ਬਹੁਤ ਤੁਹਾਡਾ ਧੰਨਵਾਦ ਆ ਵੀ ਤੁਸੀਂ ਸਾਡੇ ਸਕੂਲ ਬਾਰੇ ਸੋਚਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਤੁਹਾਡਾ ਜੀ ਧੰਨਵਾਦ, ਤੁਸੀਂ ਸਾਨੂੰ ਸਾਰਿਆਂ ਨੂੰ ਇਕੱਠੇ ਕੀਤੇ ਤੇ ਆਪ ਵੀ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਸਭ ਤੋਂ ਪਹਿਲਾਂ ਸੀਵਰੇਜ ਦੀ ਗੱਲ ਕਰਦੇ, ਤੁਸੀਂ ਸਾਨੂੰ ਦੱਸਤਾ ਵੀ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ ਕੰਪਲੀਟ ਹੋ ਜੂ, ਪਰ ਮੈਂ ਇੱਕ ਪੁੱਛਣਾ ਚਾਹੁੰਦਾ ਹਾਂ ਤੁਹਾਨੂੰ ਇੱਥੇ ਵੀ ਉਹ ਜਿਹੜਾ ਚਾਰ ਮਹੀਨੇ ਉਹਦਾ ਵਕਫਾ ਕੀ ਕੀਤਾ ਜਾਵੇ? ਮੇਰੇ ਘਰ ਦੇ ਸਾਹਮਣੇ ਖੁਦ ਸੀਵਰੇਜ ਉੱਦਾਂ ਹੀ ਵਗ ਰਿਹਾ ਚੌਵੀ ਆਰ, ਉਹਨੂੰ ਕੋਈ ਰੋਕਦਾ ਨਹੀਂ ਕਿਉਂਕਿ ਉਹ ਬਾਹਰ ਪੈ ਰਿਹਾ। ਤੇ ਮੈਂ ਆਪ ਵੀ ਕੋਈ ਵੀ ਸਰ ਕੋਈ ਰਸਤਾ ਲੰਘਦਾ ਤੇ ਨਹੀਂ, ਮੈਂ ਕਈ ਵਾਰੀ ਕੰਪਲੀਟ ਵੀ ਕਰ ਚੁੱਕਾ ਹਾਂ, ਪਰ ਉਹ ਕੰਪਲੀਟ ਕਹਿੰਦੇ ਆ ਜੀ, ਮੈਂ ਕਿਸੇ ਦਾ ਵਾਈ ਨਾਂ ਨਹੀਂ ਲਿਆ, ਵੈਸੇ ਕਰ ਰਿਹਾ। ਮੈਂ ਕਹਿ ਰਿਹਾ ਜੀ ਸਰ ਬਈ ਸ਼ੈਫ ਜੀ ਤੁਸੀਂ ਮੇਰਾ ਕੰਮ ਨਹੀਂ ਕੀਤਾ। ਉਹ ਕਹਿੰਦੇ ਮੈਂ ਇਹ ਚਾਰਜ ਹੁਣ ਛੱਡਤਾ ਆ, ਇਸ ਚਾਰਜ ਆਪਣੇ ਬਾਲੀਰਾਮ ਭਾਜੀ ਕੋਲ ਚਲੇਗਾ। ਬਾਲੀਰਾਮ ਨੂੰ ਪੁੱਛਦਾ ਯਾਰ ਪੰਦਰਾਂ ਦਿਨਾਂ ਮੈਂ ਕਰ ਦਿੰਦਾ, ਉਹਨਾਂ ਕੋਲ ਜਾਂਦਾ ਮੈਂ ਚਾਰਜ ਪੁੱਛਦਾ, ਉਹ ਕਹਿੰਦੇ ਸਾਡਾ ਚਾਰਜ ਬਲਦੇਵੀ ਕੋਲ ਚੱਲ ਚੁੱਕਾ। ਉਹ ਪੰਦਰਾਂ ਦਿਨਾਂ ਬਾਅਦ ਜੋ ਕੋਈ ਚਾਰਜ ਚੱਲ ਜਾਂਦਾ ਉਹ ਬਾਲੀ ਵਾਰਸ ਹੈ, ਉੱਤੇ ਕੋਈ ਐਕਸ਼ਨ ਤਾਂ ਕੀਤਾ ਜਾਵੇ। ਜਿਸ ਬੰਦੇ ਨੂੰ ਪੰਦਰਾਂ ਦਿਨ ਲਈ ਚਾਰਜ ਕੋਈ ਮਿਲਿਆ ਆ, ਉੱਤੇ ਐਕਸ਼ਨ ਤਾਂ ਲਿਆ ਜਾਵੇ। ਪੰਦਰਾਂ ਦਿਨ ਆਪਣੇ ਇੱਥੇ ਸਾਧਨ ਮਸ਼ੀਨ ਰਹੀ ਆ ਜਿਹੜੀ ਖੋਲ੍ਹਦੀ ਆ, ਠੀਕ ਆ ਜੀ, ਜਦ ਕਿ ਵੱਡੇ ਨੂੰ ਆਪਾਂ ਲੱਗੇ ਰਿਹਾ, ਮਹੱਲਿਆਂ ਛੋਟੇ ਛੋਟੇ ਖੋਲ੍ਹੇ ਜਾਣ, ਉਹ ਕਿਤੇ ਪਾਣੀ ਦੇ ਜਾਣ। ਮੇਰਾ ਇੱਥੋਂ ਲੈ ਕੇ ਹੌਦੀ ਹੈ ਘਰ ਦੇ ਮੂਹਰਿਓਂ, ਮੈਂ ਕੋਈ ਪਰਸਨਲ ਨਹੀਂ ਕਹਿ ਰਿਹਾ ਨਾ ਇੱਕ ਮੇਰਾ ਮਾਈਂਡ ਕਰੇ, ਮੇਰੇ ਘਰ ਤੋਂ ਹੌਦੀ ਅੱਗੇ ਹੌਦੀ ਸੌ ਸੌ ਫੁੱਟ ਦੀ ਹੈ ਦਾਇਰੇ ਤੇ, ਉਹ ਸੌ ਫੁੱਟ ਦਾ ਦਾਇਰਾ ਖੋਲ੍ਹਣ ਤੋਂ ਇਹਨਾਂ ਦਾ ਕੋਈ ਸਮਾਨ ਹੀ ਹੈ ਨਹੀਂ ਜੀ। ਸੌ ਫੁੱਟ ਦਾ ਦਾਇਰਾ ਖੋਲ੍ਹਣ ਤੋਂ ਜੇ ਕੋਈ ਹੈ ਤਾਂ ਬਲਦੇਵ ਭਾਈ ਮੇਰੇ ਕੋਲ ਸ਼ੱਕ, ਮੈਂ ਸੱਦ ਲਓ। ਉਹ ਕਹਿੰਦੇ ਸਾਡੇ ਕੋਲ ਬਾਂਸਰ ਪੱਚੀ ਫੁੱਟ ਦਾ ਜੀ। ਅੱਜ ਮੈਂ ਅਗਲੀ ਹੌਦੀ ਆਪ ਚਕਾਈ, ਚੱਕਣ ਨੂੰ ਕੋਈ ਤਿਆਰ ਨਾ ਸੀ। ਅਗਲੀ ਹੌਦੀ ਚਕਾਈ, ਉਹ ਬਿਲਕੁਲ ਬੰਦ ਪਈ ਆ। ਜੇ ਉਹ ਸੌ ਫੁੱਟ ਦੇ ਵਿੱਚ ਕੋਈ ਚੀਜ਼ ਮਾਰੀ ਜਾਵੇ ਤਾਂ ਅੱਗੇ ਪਾਣੀ ਤੁਰੂਗਾ। ਅਗਲੀ ਹੌਦੀ ਫੇਰ ਉਦੋਂ ਬੰਦ ਪਈ ਆ, ਬੰਦ ਨਹੀਂ ਕਿਉਂਕਿ ਉਹ ਪਾਣੀ ਜਾ ਹੀ ਨਹੀਂ ਰਿਹਾ ਅੱਗੇ ਅੱਗੇ। ਉਹ ਜੇ ਕੋਈ ਜਿਹਦੇ ਕੋਲ ਚਾਰਜ ਹੈਗਾ, ਮੈਂ ਦੋ ਮਿੰਟ ਲੈਣੇ ਬਸ, ਜਿਹਦਾ ਕੋਈ ਚਾਰਜ ਹੈਗਾ, ਜਿਹਨੇ ਪੰਦਰਾਂ ਦਿਨ ਚਾਰਜ ਲਾਏ, ਉਹਨੂੰ ਕੋਈ ਨਾ ਕੋਈ ਉਹਦੀ ਪੈਨਲਟੀ ਲਾ ਲਾਈ ਜਾਵੇ। ਤੁਹਾਨੂੰ ਰੇਸ਼ਮ ਨੇ ਫੋਨ ਕੀਤਾ, ਤੁਹਾਨੂੰ ਹੋਠੀ ਬਾਈ ਨੇ ਫੋਨ ਕੀਤਾ, ਤੁਸੀਂ ਆਉਣੇ ਅਸੀਂ। ਉਹ ਸੱਤ ਦਿਨ ਮਸ਼ੀਨ ਇੱਕ ਥਾਂ ਖੜੀ ਰਹੀ, ਉਹਦਾ ਚਾਰਜ ਸਾਡੇ ਗਿਆ, ਅਸੀਂ ਟੈਕਸ ਪੇ ਕਰਦੇ ਹਾਂ ਤਾਂ ਹੀ ਗਿਆ, ਉਹ ਕੌਣ ਪੇ ਕਰੂਗਾ? ਇਹਨਾਂ ਇੱਥੇ ਤਨਖਾਹ ਲੈ ਕੇ ਆਪਣੇ ਪਰੇ ਹੋ ਗਿਆ ਸੱਤ ਦਿਨ ਲਈ। ਮੇਰੇ ਘਰ ਦੇ ਮੂਹਰੇ ਚਾਰ ਮਹੀਨੇ ਤੋਂ ਪਾਣੀ ਵੈਸੇ ਫਲੋ ਹੋ ਰਿਹਾ ਤੇ ਇਹਨਾਂ ਨੂੰ ਇਹ ਨਹੀਂ ਪਤਾ ਹਾਲੇ ਤੱਕ ਕਿ ਚਲੋ ਫਿਰ ਵੀ ਸਰਕਾਰੀ ਨੌਕਰੀ ਕਰਦੇ ਆ, ਜਦ ਮੂਹਰੇ ਪਿਆ ਬੰਦ ਪਿਆ ਆ, ਇਹ ਆਪਣਾ ਜਨਰੇਟਰ ਲੈ ਕੇ ਆਉਂਦੇ ਆ, ਉਹ ਪਾਣੀ ਕੱਢ ਦਿੰਦੇ ਆ। ਉਹ ਜਦੋਂ ਪਾਣੀ ਕੱਢਦੇ ਆ ਉਹ ਘੰਟੇ, ਕਿਉਂਕਿ ਉਹ ਪਾਈਪ ਆ, ਉਹ ਸੌ ਫੁੱਟ ਦੋ ਸੌ ਫੁੱਟ ਉਹ ਤਾਂ ਬੰਦ ਹੋ ਤਾਂ ਭਰੇ ਹੀ ਜਾਣਾ, ਉਹ ਦੋ ਘੰਟੇ 'ਚ ਭਰ ਜਾਂਦਾ ਜੀ। ਤੇ ਮੈਂ ਫੇਰ ਫੋਨ ਕਰਦਾ, ਹੀ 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 ਉਹ ਰੇਸ਼ਮ ਜੀ ਤੁਸੀਂ ਸ਼ਹਿਰ ਦੇ ਨੁਮਾਇੰਦੇ, ਬਲੋਕ ਹੈ ਜੀ, ਕਿਉਂਕਿ ਨਹੀਂ ਮੇਰੇ ਮੂਹਰੇ ਤੱਕ ਚੱਲਦਾ, ਮੂਹਰੇ ਸੌ ਫੁੱਟ ਜਿਹੜਾ ਉਹ ਬਲੋਕ ਹੈ, ਮੂਹਰਲਾ ਬੰਦ ਆ। ਇਹਨਾਂ ਕੋਲ ਸੌ ਫੁੱਟ ਖੋਲ੍ਹਣ ਲਈ ਸਾਧਨ ਹੈ ਨਹੀਂ ਗਾ ਜੀ।
ਦੁਬਾਰਾ ਦੇ
ਮੈਂ ਤਾਂ ਇਹ ਕਹਿਣਾ ਨਹੀਂ ਮੈਡਮ ਪਲੀਜ਼ ਮੇਰੇ, ਜੇ ਕੋਈ ਨਹੀਂ ਕੋਈ ਕੰਮ ਕਰਦਾ ਉਹ 'ਤੇ ਐਕਸ਼ਨ ਲਿਆ ਜਾਵੇ। ਤੁਸੀਂ ਤੁਸੀਂ ਕਹਿੰਦੇ ਸਾਡੀ ਸੁਣਦੇ ਨਹੀਂ, ਜੇ ਤੁਹਾਡੀ ਨਹੀਂ ਸੁਣਦੇ ਸਾਡੀ ਨਾਲ ਕੀ ਸੁਣਨੀ ਆ?
ਬਸ ਆਪਾਂ ਇਸੇ ਕੰਮ ਨੂੰ ਬੈਠੇ। ਅਸੀਂ ਹੁਣ ਜਿਹੜੀ ਇਹ ਅੱਜ ਮੀਟਿੰਗ ਅਰੇਂਜ ਕੀਤੀ ਆ, ਇਹ ਹਰ ਮਹੀਨੇ ਮੀਟਿੰਗ ਹੋਣੀ ਆ।
ਹਾਂ, ਇੱਕ ਮਿੰਟ ਹੋਰ।
ਜਿੰਨੀਆਂ ਚੀਜ਼ਾਂ ਅਸੀਂ ਡਿਸਕਸ ਕਰਾਂਗੇ, ਇਹਨਾਂ ਦੀ ਜਵਾਬਦੇਹੀ ਹਰ ਡਿਪਾਰਟਮੈਂਟ ਦੀ ਹਰ ਮਹੀਨੇ ਹੋਣੀ ਆ। ਇਸ ਕਰਕੇ ਸਾਨੂੰ ਹਰ ਮਹੀਨੇ ਆ ਕੇ ਜਵਾਬ ਦੇਣਗੇ ਜਿਹਨੇ ਕੰਮ ਨਹੀਂ ਕੀਤਾ ਤੇ ਕਿਉਂ ਨਹੀਂ।
ਸ਼ੈਪਾ ਜੀ ਕੋਲ ਮੈਂ ਕਈ ਵਾਰੀ ਆਇਆ ਪਰਸਨਲ ਆਇਆ, ਬਲਦੀਪੀ ਭਾਈ ਨੂੰ ਪਰਸਨਲ ਆਇਆ, ਮਾਈਂਡ ਨਾ ਕਰੋ ਮੇਰੀ ਗੱਲ ਦਾ, ਤੁਹਾਨੂੰ ਕਿਹਾ ਵੀ ਮੈਂ ਤੁਸੀਂ ਕਿ ਰੇਸ਼ਮ ਜੀ ਹੋ ਜੂ, ਪਰ ਨਹੀਂ ਮੈਨੂੰ ਕਹਿਣਾ ਆਉਂਦਾ ਵੀ ਸਾਡਾ ਪਲੀਜ਼ ਕੰਮ ਮੈਂ ਉਹ ਕਹਿੰਦਾ ਇਹਨਾਂ ਨੂੰ ਥੋੜਾ ਹੈ ਨਾ ਚੁੰਡੀ ਵੱਢੋ ਨੇ, ਤਨਖਾਹ ਰੁਕੀ ਜਾਵੇ, ਪਤਾ ਲੱਗੇ ਵੀ ਫਲਾਨੇ ਦਾ ਕੰਮ ਨਹੀਂ ਹੋਇਆ, ਮਾੜਾ ਪਤਾ ਲੱਗੇ ਅਗਲਿਆਂ ਨੂੰ।
ਨਹੀਂ, ਪਰਸਨਲ ਕਿਉਂ ਨਹੀਂ ਬਈ? ਇਹ ਇਹ ਇਹਨੂੰ ਅਸੀਂ ਸ਼ਹਿਰ
ਫਿਰ ਦੂਜਾ ਜੀ, ਸਾਡੇ ਇੰਸਪੈਕਟਰ ਸਾਹਿਬ ਬੈਠੇ ਆ। ਇੰਸਪੈਕਟਰ ਸਾਹਿਬ, ਤੁਸੀਂ ਚਲੋ ਨਵੇਂ ਆਏ, ਮਹੀਨਾ ਹੋ ਗਿਆ, ਤੁਹਾਤੋਂ ਅੱਗੇ ਉਹ ਚੱਲ ਜਾਓ ਚੀਮਾ ਚੌਂਕ ਵੱਲ ਨੂੰ, ਚੀਮਿਆਂ ਵੱਲ ਨੂੰ, ਤੇ ਕੋਈ ਦਰਜੀਆਂ ਲੀਰਾਂ ਉੱਥੇ ਪਈਆਂ ਜੀ, ਸਿੱਟੀਆਂ ਪਈਆਂ। ਜੋ ਵੇਸਟ ਸ਼ਹਿਰ ਦਾ ਉੱਥੇ ਜਾਂਦਾ। ਜਦੋਂ ਚੀਮਿਆਂ ਵੱਲ ਨੂੰ ਆਪਾਂ ਜਾਂਦੇ ਆ ਇੱਥੋਂ ਹੋ ਕੇ, ਕੋਈ ਹੈ ਹੀ ਨਹੀਂ, ਲਿਫਾਫੇ ਤਾਂ ਉੱਥੇ ਪਏ ਆ। ਹਰੇਕ ਦੁਕਾਨ ਦਾ ਵੇਸਟ ਉੱਥੇ ਪਿਆ ਆ, ਪੈਲਸ ਦਾ ਵੇਸਟ ਉੱਥੇ ਪਿਆ ਆ, ਦਰਜੀਆਂ ਦਾ ਵੇਸਟ ਉੱਥੇ ਪਿਆ ਆ, ਹੋਰ ਵੀ ਜਿਹੜੇ ਸਬਜ਼ੀ ਭਾਜੀ ਦਾ ਵੇਸਟ ਉੱਥੇ ਪਿਆ ਆ, ਜਿਹੜੇ ਕੋਈ ਜੂਸ ਕੱਢਦੇ ਉਹਦਾ ਵੇਸਟ ਉੱਥੇ ਪਿਆ। ਮੈਂ ਖੁਦ ਸਵੇਰ ਨੂੰ ਸੈਰ ਕਰਨ ਆਉਂਦੇ, ਸਾਡੇ ਨਾਲ ਹੁੰਦੇ ਆ, ਤੇ ਅਸੀਂ ਜੋ ਉਹਨੂੰ ਲੰਘੀਏ ਤਾਂ ਮੈਂ ਨਹੀਂ ਕਹਿੰਦਾ ਵੀ ਲੰਘ ਸਕੇਂਗੇ, ਚੁੱਪਚਾਪ ਲੰਘ ਸਕਦੇ ਆ। ਇਹਨਾਂ ਚੀਜ਼ਾਂ ਤੇ ਪਲੀਜ਼ ਗੌਰ ਕੀਤਾ ਜਾਵੇ।
ਉਹਦਾ ਕੋਈ ਸਾਧਨ ਕੀਤਾ ਜਾਵੇ। ਤੇ ਜਿੱਦਾਂ ਸ਼ਹਿਰ ਦੀ ਨਗਰ ਕੌਂਸਲਰ ਨੇ, ਅਹ, ਸਭ ਤੋਂ ਪਹਿਲਾਂ ਪੈਸਾ ਆਏਗਾ ਤਾਂ ਖਰਚ ਹੋਏਗਾ। ਹਮੇਸ਼ਾ ਫੰਡਾਂ ਵੱਲ ਤੇ ਜਾਂ ਉੱਪਰ ਗ੍ਰਾਂਟਾਂ ਵੱਲ ਧਿਆਨ ਦਿੱਤਾ ਜਾਂਦਾ। ਨਗਰ ਕੌਂਸਲਾਂ ਦੀ ਇੱਕ ਜਿਹੜੇ ਨੇ ਉਹਨਾਂ ਨੂੰ ਸੋ- ਸੋਚਣਾ ਚਾਹੀਦਾ ਵੀ ਅਸੀਂ ਨੂਰਮਹਿਲ ਨਗਰ ਕੌਂਸਲ ਦੇ ਫੰਡ ਜਿਹੜੇ ਰੇਜ਼ ਹੁੰਦੇ ਆ, ਉਹਦੇ ਲਈ ਕਿੱਦਾਂ ਅਸੀਂ ਕੰਮ ਕਰਨਾ, ਨਾ ਕਿ ਸਿਰਫ ਆਪਾਂ ਗ੍ਰਾਂਟਾਂ ਦੇ ਉੱਪਰ ਨਿਰਭਰ ਹੋਈਏ। ਜਿਹੜਾ ਲੋਕਾਂ ਨੂੰ ਫ੍ਰੀ ਦਾ ਜਿਹੜਾ ਅ, ਮ, ਆਦਤਾਂ ਪੈ ਚੁੱਕੀਆਂ ਜਾਂ ਫ੍ਰੀ ਵੰਡਣ ਦਾ, ਉਹ ਆਪਣੇ ਕੋਲੋਂ ਵੰਡ ਸਕਦੇ ਹਾਂ ਆਪਾਂ। ਜਿਹੜਾ ਅ, ਇਹਦੀ ਆਮਦਨ ਹੈਗੀ ਆ, ਉਹਨੂੰ ਨਾ ਰੋਕਿਆ ਜਾਵੇ। ਇਹ ਕੁਝ ਸੁਝਾਅ ਨੇ। ਤੇ ਆਪਾਂ ਅਮ, ਰਾਤ ਨੂੰ ਜਿਹੜਾ ਫਾਲਟ ਦਾ ਗੱਲ ਹੋ ਗਈ ਆ, ਸਭ ਤੋਂ ਵੱਡੀ ਗੱਲ ਆ ਜਿਹੜੇ ਨਗਰ ਕੌਂਸਲਰ ਨੇ, ਮੋਨੀਟਰਿੰਗ ਜਿਹੜੀ ਹੈਗੀ ਆ ਵਿਕਾਸ ਦੇ ਕੰਮਾਂ ਦੀ, ਉਹ ਪ੍ਰੋਪਰ ਨਹੀਂ ਹੁੰਦੀ। ਜਿੱਥੇ ਅਫਸਰ ਘੱਟ ਨੇ, ਜੇ ਅਫਸਰ ਘੱਟ ਆ, ਇਹ ਸਾਡੀ ਬੜੀ ਵੱਡੀ ਸ਼ਿਕਾਇਤ ਆ, ਉਸੇ ਨਗਰ ਕੌਂਸਲ ਤਾਂ ਚੌਵੀ ਘੰਟੇ ਸਾਡੇ ਨੂਰ ਮਹਿਲ 'ਚ ਨੇ। ਇਹਨਾਂ ਨੂੰ ਜਾ ਕੇ ਢੁਕਵੀਂ ਜਗ੍ਹਾ ਤੇ ਵਿਕਾਸ ਦੇ ਕੰਮਾਂ ਤੇ ਖੜ੍ਹ ਕੇ ਆਪਣਾ ਉੱਥੇ ਰੋਲ ਅਦਾ ਕਰਨਾ ਚਾਹੀਦਾ ਜੇ ਕੋਈ ਗਲਤ ਕੰਮ ਹੁੰਦਾ। ਤੇ ਮੈਂ ਫਿਰ ਇੱਕ ਅ, ਬੜੇ ਅ, ਹਿੰਦੁਸਤਾਨ ਦੇ ਬੜੇ ਮਹਾਨ ਕਵੀ ਨੇ, ਉਹਨਾਂ ਨੇ, ਅਟਲ ਬਿਹਾਰੀ ਜੀ ਵਾਜਪਾਈ, ਉਹਨਾਂ ਨੇ ਕਿਹਾ, "कदम मिलाकर चलना होगा, बाधाएं आती हैं आए, प्रलय आती है आए, असफल सफल समान मनोरथ, उजियारे में अंधकार में अरमानों को ढलना होगा, कदम मिलाकर चलना होगा, अपमानों में सम्मानों में कदम मिलाकर चलना होगा, कदम मिलाकर चलना होगा।" ਆਓ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਦਮ ਮਿਲਾ ਕੇ ਚੱਲੀਏ ਤਾਂ ਕਿ ਇਸ ਸ਼ਹਿਰ ਦਾ ਜਿਹੜਾ ਉਹ ਭਲਾ ਹੋ ਸਕੇ। ਪਾਰਟੀਬਾਜ਼ੀ, ਰਾਜਨੀਤੀ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ, ਪਰ ਰਾਜਨੀਤੀ ਦੇ ਨਾਲ ਨਾਲ ਕਾਰਜਨੀਤੀ ਜਿਹੜੀ ਹੈਗੀ ਸਾਡੀ, ਕਾਰਜਨੀਤੀ ਨੂੰ ਪ੍ਰਮੁੱਖਤਾ ਦੇ ਨਾਲ ਪੇਸ਼ ਕਰਨਾ ਚਾਹੀਦਾ।
ਮੈਂ ਇੱਕੋ ਗੱਲ ਕਰਦਾ ਜੀ, ਆਪਣੇ ਇੱਕ ਉਹ ਕਦੀ ਧਿਆਨ 'ਚ ਨਹੀਂ ਆਇਆ, ਇੱਕ ਸਰਕਾਰੀ ਬਿਲਡਿੰਗ ਬਣੀ ਹੋਈ ਆ, ਉਹਨੂੰ ਪੰਦਰਾਂ ਕਿ ਵੀਹ ਸਾਲ ਹੋ ਗਏ ਆ। ਇਹ ਚੂਹੇ ਕੀ ਰੋਡ ਤੇ ਇੱਕ ਬੀਡੀਓ ਦਫ਼ਤਰ ਬਣੀ ਸੀਗੀ, ਅੱਜ ਤੱਕ ਉਹ 'ਤੇ ਵਿਚਾਰ ਨਹੀਂ ਹੋਇਆ। ਕੋਈ ਖੰਡਰਾਤ ਦਾ ਰੂਪ ਧਾਰਨ ਕ- ਕਰ ਰਹੀ ਆ, ਜਿਹਤੇ ਆਪਣਾ ਅੱਜ ਤੱਕ ਲੱਖਾਂ ਰੁਪਈਆ ਸਰਕਾਰ ਦਾ ਲੱਗਾ ਹੋਇਆ। ਉਹਨੂੰ ਕਿਸੇ ਗੌਰਮੈਂਟ ਪਰਪਸ ਲਈ ਬੀਡੀਓ ਦਫ਼ਤਰ ਨਹੀਂ ਵੀ ਜਾਣਾ ਤੇ ਉਹਨੂੰ ਕਿਸੇ ਆਪਾਂ ਹੋਰ ਪਰਪਸ ਲਈ ਵਰਤਿਆ ਜਾਵੇ।
ਨੰਬਰ ਇੱਕ। ਨੰਬਰ ਦੋ, ਸਾਡੇ ਵਿਸ਼ਵਕਰਮਾ ਮੰਦਿਰ ਦੇ ਕੋਲ ਉੱਥੇ ਲੋਕ ਰਹਿੰਦੇ ਝੁੱਗੀਆਂ ਝੌਂਪੜੀਆਂ ਵਾਲੇ, ਉੱਥੇ ਪਾਣੀ ਦੀ ਇੰਨੀ ਮਾੜੀ ਅਵਸਥਾ, ਅਸੀਂ ਆਪਣਾ ਆਪਣਾ ਤਾਂ ਕਹੀ ਜਾਂਦੇ ਮੇਰੇ ਕੋਲੋਂ ਸੀਵਰੇਜ ਲੀਕ ਕਰ ਗਿਆ, ਮੇਰੇ ਕੋਲੋਂ ਸੀਵਰੇਜ ਲੀਕ ਕਰ ਗਿਆ। ਉੱਥੇ ਤਲਾਅ ਦਾ ਰੂਪ ਬਣਿਆ ਪਿਆ, ਉਹਨੂੰ ਜਾਂ ਟੈਂਕਰ ਭਰਾਏ ਜਾਣ ਜਾਂ ਕੁਛ ਵੀ ਕੀਤਾ ਜਾਵੇ। ਹਾਂ ਜੀ, ਸਾਡੇ ਜਿਹੜੇ ਖੰਭੇ ਲੱਗੇ ਆ ਉਹ 'ਤੇ ਕਿਸੇ ਟਾਈਮ ਡੇਢ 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 ਸੌ ਆਰਕ ਦੇ ਮ- ਮਰਕਰੀ ਲੱਗਦੇ ਹੁੰਦੇ ਸੀ ਤੇ ਸਾਡੀ ਸਟਰੀਟ ਲਾਈਟ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ 'ਤੇ ਸੀ। ਡੀ ਸੀ ਸ਼ਿਵਾ ਪ੍ਰਸਾਦ ਵੀ ਦੇਖ ਕੇ ਗਏ ਸੀਗੇ। ਅੱਜ ਸਾਡੀ ਇੱਕ ਨੰਬਰ 'ਤੇ ਜ਼ੀਰੋ ਆ। ਜਿਹੜੇ ਸਟਰੀਟ ਲਾਈਟ ਦੇ ਪਰਪਜ਼ ਲਈ ਖੰਭੇ ਲੱਗੇ ਆ, ਉਹਨਾਂ ਨੂੰ ਉਸੇ ਲਈ ਵਰਤਿਆ ਜਾਵੇ। ਬਸ ਇਹ ਦੋ ਕੁ ਗੱਲਾਂ ਕਰਦੇ, ਬਾਕੀ ਲੰਬਾ ਚੌੜਾ ਵਿਚਾਰ ਵਟਾਂਦਰਾ ਬਹੁਤ ਹੋ ਗਿਆ, ਬਾਕੀ ਠੀਕ।
ਲਸਣੀ ਚੁੰਗੀ ਦੇ ਕੋਲ ਇੱਕ ਪੁਲ ਬਣਾਇਆ ਸੀ ਨਗਰ ਕੌਂਸਲ ਨੇ ਦੋ ਹਜ਼ਾਰ ਸੱਤ ਦੀ ਟਰਮ ਸੀ ਸ਼ਾਇਦ, ਦਸ ਬਾਰਾਂ ਲੱਖ ਰੁਪਇਆ ਉੱਤੇ ਲੱਗਾ ਸੀਗਾ, ਪਰ ਉਹ ਬ- ਫਜ਼ੂਲ ਦਾ ਉਹ ਪੁਲ ਆ। ਉੱਥੇ ਵੀ ਡਾਈਵਰਸ਼ਨ ਜਿਹੜੀ ਆ
ਉੱਥੇ ਠੀਕ ਹੈ, ਉੱਥੇ ਹੀ ਰੱਖ ਲਓ, ਉੱਥੇ ਹੀ, ਉੱਥੇ ਹੀ ਠੀਕ ਹੈ ਬਸ। ਆ ਜਾਓ।
ਟ੍ਰੈਫ ਟ੍ਰੈਫਿਕ ਦੀ ਮੈਡਮ, ਉਹ ਵੀ ਸਮੱਸਿਆ ਸਾਡੀ ਕਾਫੀ ਹੱਲ ਹੋ ਸਕਦੀ ਹੈ ਡਾਈਵਰਟ ਕਰਨ ਲਈ।
ਠੀਕ ਹੈ ਜੀ,
ਉਹ ਬਿਊਟੀਫਿਕੇਸ਼ਨ ਦਾ ਹਿੱਸਾ ਵੀ ਹੋਏਗਾ ਤੇ ਟ੍ਰੈਫਿਕ ਦਾ ਵੀ ਵਧੀਆ ਹੋਏਗਾ। ਮੈਂ ਫਿਰ ਮੈਨੂੰ ਚੰਗਾ ਲੱਗਾ ਕਿ ਤੁਸੀਂ ਜਿਹੜਾ ਮੰਡੀ ਚੌਂਕ ਆ, ਬਹੁਤ ਉਹਦਾ ਸੁੰਦਰੀਕਰਨ ਅੱਛਾ ਕੀਤਾ madam.
thank thank you.
Thank you ਜੀ।
ਹਾਂਜੀ, ਅੱਛਾ, ਹੁਣ ਇਹ ਮੈਂ ਤੁਹਾਡੇ ਸਾਰੇ ਪੁਆਇੰਟ ਨੋਟ ਡਾਊਨ ਜਿਹੜੇ ਆ ਮਿੰਟਸ ਲਿਖੇ ਗਏ ਨੇ, ਇਹ ਸਾਰੇ ਮਿੰਟਸ ਜਿਹੜੇ ਆ ਇਹ ਤੁਹਾਨੂੰ ਬਕਾਇਦਾ ਤੁਹਾਡੇ ਘਰਾਂ ਤੱਕ ਪਹੁੰਚਣਗੇ। ਜਿੰਨੇ ਜੀ ਤੁਸੀਂ ਅੱਜ ਹਾਜ਼ਰੀ, ਜਿੰਨਿਆਂ ਦੇ ਸਾਡੇ ਕੋਲ ਕੰਟੈਕਟ ਸਾਰਿਆਂ ਦੇ ਲੈ ਕੇ ਸਭ ਨੂੰ ਇਹ ਤੁਹਾਡੇ ਮਿੰਟਸ ਜਿਹੜੀ ਅੱਜ ਗੱਲਬਾਤ ਹੋਈ ਹੈ ਤੁਹਾਡੇ ਘਰਾਂ 'ਚ ਪਹੁੰਚੇਗੀ, ਤਾਂ ਕਿ ਤੁਸੀਂ ਅਗਲੀ ਵਾਰ ਜਦੋਂ ਮੀਟਿੰਗ ਦੇ ਵਿੱਚ ਆਉਣਾ, ਆਪੋ ਆਪਣੇ ਪੁਆਇੰਟ ਦੀ ਜਵਾਬਦੇਹੀ ਜਿਹੜੀ ਅਫਸਰਸ਼ਾਹੀ ਕੋਲੋਂ ਤੁਸੀਂ ਲੈ ਸਕੋ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਜਿੰਨੀ ਸਾਡੇ ਆਏ ਹੋਏ ਨੇ ਅੱਜ ਸਾਰਾ ਅਮਲਾ ਫੈਲਾ, ਸਭ ਤੋਂ ਪਹਿਲਾਂ ਮੈਂ ਪੀ ਡਬਲਿਊ ਡੀ ਤੋਂ ਸਟਾਰਟ ਕਰ ਲਵਾਂ।
ਜੀ ਮੈਮ, ਨੂਰਮਹਿਲ ਸਕੂਲ ਦੀ ਜਿਹੜੀ ਗੱਲ ਹੈ, ਉਹਦੀ ਡਰਾਇੰਗਸ ਮੈਮ ਆ ਗਈ ਹੈ, ਐਸਟੀਮੇਟ ਤਿਆਰ ਹੋ ਰਿਹਾ, ਹਫਤੇ ਦਸ ਦਿਨ 'ਚ ਹੀ ਹੋ ਜਾਏਗਾ ਮੈਮ, ਬਣਾ ਕੇ ਭੇਜਾਂਗੇ।
ਹਾਂ, ਠੀਕ ਹੈ। ਇਸ ਤੋਂ ਇਲਾਵਾ ਅਸੀਂ ਕੱਲ੍ਹ ਡੀ ਸਾਹਿਬ ਆਏ ਸੀ ਤਾਂ ਆਪਾਂ ਚਰਚਾ ਕੀਤੀ ਸੀ ਕਿ ਸਾਡੇ ਕੋਲ ਜਿਹੜਾ ਉੱਥੋਂ ਮੰਡੀ ਚੌਕ ਤੋਂ ਲੈ ਕੇ ਬਾਜ਼ਾਰ ਦੇ ਵਿੱਚ ਦੀ ਤਕਰੀਬਨ ਇੱਕ ਕਿਲੋਮੀਟਰ ਬਣ ਜੂਗਾ ਇਹ, ਮੇਰੇ ਖਿਆਲ ਇੱਕ ਕਿਲੋਮੀਟਰ ਤੋਂ ਘੱਟ ਹੋਏਗਾ।
ਜੀ ਮੈਮ।
ਉੱਥੋਂ ਲੈ ਕੇ ਸਾਡਾ ਇੱਥੇ ਅੱਗੇ ਜਿੱਥੇ ਸਾਡਾ ਟੀ ਪੁਆਇੰਟ ਆਉਂਦਾ ਉਹਦੇ ਤੱਕ, ਇਹ ਤੁਸੀਂ ਇਹਦਾ ਸਾਰਾ ਨਕਸ਼ਾ ਤਿਆਰ ਕਰੋ ਇਹਦੀ ਬਿਊਟੀਫਿਕੇਸ਼ਨ ਦਾ।
ਰਾਮ ਦਰਬਾਰ।
ਅਸੀਂ ਇਹਨੂੰ ਗ੍ਰਿਲਿੰਗ ਕਰਾਂਗੇ ਸਾਈਡਾਂ ਤੋਂ, ਜਿੰਨੀ ਸਾਡੀ ਆਪਣੀ ਪ੍ਰੋਪਰਟੀ ਆ ਉਹਨੂੰ ਸਾਰੀ ਨੂੰ ਗ੍ਰਿਲਿੰਗ ਕਰਾਂਗੇ ਸਾਈਡਾਂ ਤੋਂ, ਉਹਦਾ ਉਹਦਾ ਸਾਡਾ ਐਸਟੀਮੇਟ ਤਿਆਰ ਕਰੋ। ਔਰ ਇਹਦੀ ਜਿਹੜੀ ਰੋਡ ਆ, ਸਾਡੇ ਕੋਲ ਬਹੁਤ ਚੌੜੀ ਰੋਡ ਆ। ਜੇ ਅਸੀਂ ਹਮੇਸ਼ਾ ਵਾਸਤੇ ਚਾਹੁੰਦੇ ਹਾਂ ਜੇ ਅਸੀਂ ਹਮੇਸ਼ਾ ਵਾਸਤੇ ਚਾਹੁੰਦੇ ਕਿ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਜਾਏ, ਸਭ ਕੁਝ ਹੋ ਜਾਏ, ਤਾਂ ਅਸੀਂ ਇਹਨੂੰ ਡਿਵਾਈਡ ਕਰ ਦਈਏ।
ਹਾਂਜੀ, ਡਬਲ ਵੇ ਵੀ ਬਣ ਸਕਦਾ।
ਇਹਨੂੰ ਡਿਵਾਈਡ ਕਰਨ ਵਾਸਤੇ ਸਿਰਫ ਅਸੀਂ ਆਹ ਜਿਹੜੀਆਂ ਕੰਧਾਂ ਕੁੰਧਾਂ ਨਹੀਂ ਕਰਨੀਆਂ, ਪਿੱਲਰ ਹੁੰਦੇ ਨਾ ਜਿਹੜੇ, ਜਸਟ ਫੁੱਟ ਬਾਈ ਫੁੱਟ ਦਾ ਪਿੱਲਰ, ਉਹਦੇ ਉੱਪਰ ਫਲੈਪ, ਠੀਕ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਲੋਕ ਪੈਦਲ ਵਾਲੇ ਆ ਉਹ ਇਹਨੂੰ ਕ੍ਰੋਸ ਕਰ ਸਕਣ, ਇੱਧਰ ਉੱਧਰ ਜਾ ਸਕਣ। ਅਤੇ ਜਗ੍ਹਾ ਜਿੱਥੇ ਜਿੱਥੇ ਸਾਨੂੰ ਜ਼ਰੂਰਤ ਹੋਵੇ, ਬੱਸ ਸਟੈਂਡ ਆ ਗਈ ਉੱਥੋਂ ਖੁੱਲ੍ਹਾ ਕਰਾਂਗੇ, ਉਸ ਤੋਂ ਪਿੱਛੇ ਜੇ ਕੋਈ ਹੋਰ ਬਿਲਡਿੰਗ ਆ ਗਈ ਉੱਥੇ ਖੁੱਲ੍ਹਾ ਕਰਾਂਗੇ, ਜੇ ਕੋਈ ਹੋਰ ਅੱਗੇ ਆ ਗਏ ਉਹੀ ਉੱਥੇ ਖੁੱਲ੍ਹਾ ਕਰਾਂਗੇ। ਔਰ ਇਹ ਜਿਹੜੀ ਆਸੇ ਪਾਸੇ ਇੰਨੀ ਸਾਰੀ ਸਾਡੇ ਹੈਗੀ ਨਾ ਇਨਕਰੋਚਮੈਂਟ, ਉਨੀ ਦੇਰ ਇਹਦਾ ਕੋਈ ਹੱਲ ਨਹੀਂ ਹੋਣਾ। ਇਹ ਤੁਸੀਂ ਹਟਾ ਕੇ ਆਉਣਾ, ਲੋਕਾਂ ਨੇ ਪਿੱਛੇ ਫਿਰ ਕਰਨਾ। ਇਹਨੂੰ ਡਿਵਾਈਡ ਕਰਨ ਦਾ ਤੁਹਾਡਾ ਕੀ ਸੁਝਾਅ ਆ ਕਿ ਅਸੀਂ ਰੋਡ ਨੂੰ ਡਿਵਾਈਡ ਕਰੀਏ?
ਸਹੀ ਹੈ, ਚਾਹੀਦਾ ਜੀ, ਹੋ ਜਾਵੇ।
ਇਹਦਾ ਪ੍ਰੋਜੈਕਟ ਤਿਆਰ
ਜਿਹੜਾ ਫੁੱਟਪਾਥ ਆ ਨਾਲ ਉਹ ਯੂਜ਼ ਹੋ ਸਕਦਾ।
ਹਾਂਜੀ,
ਮੈਡਮ, ਇੱਕ ਉਹਦੇ ਵਿੱਚ ਇਹ ਜਿਹੜੇ ਟਰਾਂਸਫਰ ਵਗੈਰਾ ਵੀ ਲੱਗੇ ਨਾ ਬਿਜਲੀ ਦੇ ਖੰਭੇ, ਉਹ ਵੀ ਸੈੱਟ ਕਰਨੇ ਪੈਣੇ ਤਾਂ ਹੋਣਾ ਜੀ।
ਸੈੱਟ ਕਰਾਂਗੇ। ਉਹ ਯੂਟਿਲਿਟੀ ਸ਼ਿਫਟਿੰਗ ਜਿਹੜੀ ਜਦੋਂ ਐਸਟੀਮੇਟ ਬਣਨਾ ਨਾ, ਸਾਰੀ ਯੂਟਿਲਿਟੀ ਸ਼ਿਫਟਿੰਗ ਦੀ ਉਹਦੇ ਵਿੱਚ ਹੀ ਐਸਟੀਮੇਟ ਲੱਗ ਜਾਣੇ ਆ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਆਹੀ ਮੈਮ ਗੱਲ ਮੈਂ ਇੱਥੋਂ ਸ਼ੁਰੂ ਕਰਨ ਲੱਗਾ ਸੀ। ਮੈਂ ਮਹੀਨੇ ਪਹਿਲਾਂ ਮੈਂ ਇਹਦਾ ਸਰਵੇ ਕੀਤਾ ਸੀ, ਨਾਲ ਸੀਗੇ ਇੰਸਪੈਕਟਰ ਮੈਮ। ਇਹਦੇ ਵਿੱਚ ਸਭ ਤੋਂ ਪਹਿਲੀ ਪ੍ਰੋਬਲਮ ਇਹੀ ਆਉਂਦੀ ਹੈ ਵੀ ਉੱਥੇ ਜਿਹੜੇ ਬਿਜਲੀ ਦੇ ਖੰਭੇ ਹੈ, ਉਹ ਬਿਲਕੁਲ ਜਿੱਥੇ ਲੁੱਕ ਵਾਲੀ ਸੜਕ ਖਤਮ ਹੁੰਦੀ ਹੈ, ਉਹ ਤੋਂ ਤਕਰੀਬਨ ਇੱਕ ਫੁੱਟ ਦੇ ਅੰਦਰ ਅੰਦਰ ਹੀ ਆ ਜਾਂਦੇ।
ਸਿੱਧਾ ਹੀ ਮੇਨ ਸਹੀ।
ਜਿੱਥੇ ਤੱਕ ਲੁੱਕ, ਜਿੱਥੇ ਬਿਜਲੀ ਦੇ ਖੰਭੇ ਆ, ਉਹ ਤੋਂ ਪਿੱਛੇ ਸਾਰੀ ਐਨਕਰੋਚਮੈਂਟ ਹੋਈ ਹੈ। ਮੈਮ।
ਅਸੀਂ ਇਹ- ਇਹਨੂੰ ਤੁਸੀਂ ਈਓ ਸਾਹਿਬ, ਅ, ਤੁਸੀਂ ਬਿਜਲੀ ਮਹਿਕਮੇ ਨੂੰ ਚਿੱਠੀ ਕੱਢੋ।
ਜੀ। ਹਾਂਜੀ।
ਅੱਜ ਐਸਡੀਓ ਕਿਉਂ ਨਹੀਂ ਆਇਆ? ਜਿਹੜਾ ਜਿਹੜਾ ਅਫਸਰ ਅੱਜ ਬੁਲਾਇਆ ਗਿਆ ਸੀ, ਇੱਥੇ ਹਾਜ਼ਰ ਨਹੀਂ ਹੋਇਆ, ਉਹਨੂੰ ਨੋਟਿਸ ਕੱਢੋ, ਹੈ ਨਾ, ਕਿ ਕਿਉਂ ਨਹੀਂ ਪਹੁੰਚਿਆ।
ਠੀਕ ਹੈ ਜੀ। ਠੀਕ ਠੀਕ।
ਮੀਟਿੰਗ ਦਾ ਮਤਲਬ ਇਹ ਨਹੀਂ ਹੈਗਾ ਕਿ ਜਿਹਦੇ ਯੋਗ ਜੀ ਕਰਦਾ ਉਹ ਕਰੂਗਾ।
ਜੀ।
ਹਰ ਇੱਕ ਨੂੰ ਇੱਥੇ ਹਾਜ਼ਰ ਹੋਣਾ ਹੋਏਗਾ ਔਰ ਆਪਣੇ ਆਪਣੇ ਕੰਮ ਦੀ ਜ਼ਿੰਮੇਵਾਰੀ ਚੱਕ ਕੇ ਉਹਦਾ ਜਵਾਬ ਦੇਣਾ ਹੋਏਗਾ।
ਠੀਕ ਹੈ।
ਜਿਹੜਾ ਜਿਹੜਾ ਅਫਸਰ ਹਾਜ਼ਰ ਨਹੀਂ ਹੋਇਆ, ਉਹਦਾ ਉਹਦਾ ਨੋਟਿਸ ਕੱਢੋ ਕਿ ਕਿਉਂ ਨਹੀਂ ਆਇਆ।
ਠੀਕ।
ਠੀਕ ਹੈ। ਔਰ ਤੁਸੀਂ ਜਿਹੜਾ ਹਾਂ ਬਿਜਲੀ ਮਹਿਕਮੇ ਦਾ ਭੇਜ ਦਿੱਤਾ ਨੋਟਿਸ, ਜਿੰਨੇ ਖੰਭੇ ਨੇ ਉੱਥੋਂ ਲੈ ਕੇ ਐਸ ਸਾਡੇ ਤਕਰੀਬਨ ਸਵਾ ਕਿਲੋਮੀਟਰ ਮੇਰੇ ਖਿਆਲ ਮੁਸ਼ਕਲ ਦੇ ਨਾਲ ਬਣੇਗਾ।
ਉਹ ਮੈਂ ਡਿਮਾਂਡ ਨੋਟਿਸ ਭੇਜ ਦਿੰਦਾ ਜੀ। ਹਾਂਜੀ।
ਸਾਰੀ ਯੂਟਿਲਿਟੀ ਸ਼ਿਫਟਿੰਗ ਸ਼ਿਫਟਿੰਗ ਵਾਸਤੇ ਉਹਨਾਂ ਨੂੰ ਆਪਣਾ ਐਸਟੀਮੇਟ ਤਿਆਰ ਕਰੋ, ਮੈਂ ਆਪੇ ਪਾਸ ਕਰਾ ਲਵਾਂਗੀ।
ਠੀਕ। ਠੀਕ ਹੈ ਜੀ।
ਠੀਕ ਹੈ। ਐਸਟੀਮੇਟ ਸਾਡੇ ਕੋਲ ਕੌਂਸਲ ਤੋਂ ਤਾਂ ਦਿੱਤਾ ਨਹੀਂ ਜਾਣਾ, ਮੈਂ ਕਰਾ ਲੂੰਗੀ, ਕੋਈ ਨਹੀਂ।
ਜੀ, ਠੀਕ।
ਠੀਕ ਹੈ।
ਜੀ ਜੀ।
ਹਾਂ ਮੰਤਰੀ ਸਾਹਿਬ।
ਮੈਡਮ, ਤੁਹਾਡੀ ਗੱਲ ਜਿਹੜੀ ਤੁਸੀਂ ਆ ਲਾਏ ਨਾ, ਬਾਕੀ ਨੇ ਡਿਵਾਈਡਰ, ਡਿਵਾਈਡਰਾਂ ਦਾ ਇੱਕ ਮਿਸਯੂਜ਼ ਵੀ ਹੁੰਦਾ ਸਾਡੇ ਸਰਾਂ।